ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਆਪਾਂ ਤੁਹਾਨੂੰ ਸੂਟ ਉਹ ਵਾਲੇ ਦਿਖਾਉਣ ਲੱਗੇ ਹਾਂ ਅੱਜ ਜਿਹੜੇ ਆਪਾਂ ਐਤਵਾਰ ਪਾਏ ਸੀ ਸੇਲ ਦੇ ਵਿੱਚ। ਇੱਕੋ ਕਲਰ ਸੀ, ਦੋ ਸੂਟ ਸੀ ਉਹਦੇ ਵਿੱਚ ਇੱਕੋ ਕਲਰ ਦੇ, ਬਲੈਕ ਕਲਰ ਦੇ। ਤੇ ਉਹਨਾਂ ਦੀ ਡਿਮਾਂਡ ਤੁਸੀਂ ਬਹੁਤ ਜ਼ਿਆਦਾ ਕੀਤੀ ਸੀਗੀ ਵੀ ਇਹਦੇ ਵਿੱਚ ਕਲਰ ਨਹੀਂ ਮਿਲਣ ਡਿਆ, ਕਲਰ ਹੋਰ ਲੈ ਕੇ ਆਓ। ਸੋ ਆਪਾਂ ਰੈਡੀ ਕਰਵਾਤੇ ਉਹਦੇ ਵਿੱਚ ਕਲਰ, ਤੇ ਰੇਟ ਵੀ ਤੁਹਾਨੂੰ ਸੇਮ ਦੇ ਦਾਂਗੇ ਆਪਾਂ ਸੇਲ ਵਾਲਾ ਹੀ ਅੱਜ। ਉੱਦਾਂ ਮਾਰਕੀਟ ਪ੍ਰਾਈਸ ਜਿਹੜੀ ਇਹਦੀ ਹੈਗੀ ਆ 1475 ਰੁਪਈਏ ਆ, ਤੇ ਅੱਜ ਤੁਹਾਨੂੰ ਆਪਾਂ ਦਵਾਂਗੇ ਸਿਰਫ 1250 ਰੁਪਈਆਂ ਦੇ ਵਿੱਚ। ਜਾਮ ਕਾਟਨ ਦਾ ਕੱਪੜਾ ਜੇ, 5 ਮੀਟਰ ਦਾ ਸੂਟ ਜੇ, ਇਹਦੇ ਵਿੱਚ hand paint, brush paint, plus ਇਹਦੇ ਵਿੱਚ ਵੈਲਵਟ ਦਾ ਪੈਚ, ਪਲੱਸ ਆਰੀ ਵਰਕ, ਪਲੱਸ ਸਰਵੋਸਕੀ ਤੇ ਦੁਪੱਟੇ ਮਸਲੀਨ ਦੇ ਜੇ ਨਾਲ, 5 ਮੀਟਰ ਦੀ ਕੱਟ ਦੇ ਨਾਲ ਸੂਟ ਜੇ, 2.5-2.5 ਮੀਟਰ ਦੇ ਦੁਪੱਟੇ ਜੇ। ਆਜੋ ਤੁਹਾਨੂੰ ਮੈਂ ਕਲਰ ਕਰਾਉਣਾ ਚੈੱਕ। ਆ ਲਓ ਜੀ, ਆਹ ਕਰੋ ਪਹਿਲਾ ਕਲਰ ਚੈੱਕ ਇਹਦੇ ਵਿੱਚ। ਇਹ ਹੈਗਾ ਜੇ ਮੋਰ ਪੰਖੀਆ ਸ਼ੇਡ। ਤੇ ਇਹਦੇ ਵਿੱਚ ਤੁਹਾਨੂੰ ਹੁਣ ਸੂਟ ਦੀਆਂ ਦਿਖਾਵਾਂ ਇਹਦੀਆਂ, ਇਹਦੇ ਵਿੱਚ ਕੀ ਕੁਛ, ਕਿੰਨੀ ਮਿਹਨਤ ਲੱਗੀ ਆ। ਇਹ ਸਾਰਾ ਹੋਇਆ ਜੇ ਇਹਦੇ ਉੱਪਰ ਬਰੱਸ਼ ਪੇਂਟ, ਇਹ ਵੀ ਸਾਰਾ ਬਰੱਸ਼ ਪੇਂਟ ਜੇ, ਤੇ ਆਹ ਲੱਗੇ ਜੇ ਪੈਚ ਇਹਦੇ ਵਿੱਚ ਵੈਲਵਟ ਦੇ। ਤੇ ਆਹ ਸਾਰਾ ਉੱਪਰ ਹੋਇਆ ਜੇ ਇਹਦੇ ਆਰੀ ਵਰਕ, ਗੋਟਾ ਪੱਟੀ ਵਰਕ। ਤੇ ਆਹ ਸਾਰੇ ਨਾਲ ਜਿਹੜੇ ਜੇ ਇਹ ਪੇਸਟ ਹੋਏ ਆ, ਇਹ ਸਾਰੇ ਸਟੋਨ ਜਿਹੜੇ ਆ। ਤੇ ਇਹ ਹੈਗੀ ਜੇ 5 ਮੀਟਰ ਦੀ ਕੱਟ ਦੇ ਨਾਲ ਸੂਟ। ਤੇ ਆਹ ਹੈਗਾ ਜੇ ਇਹਦੇ ਬਾਹਾਂ ਦੇ ਉੱਪਰ ਵਰਕ, ਇਧਰੋਂ ਵੀ ਇਹ ਬਾਹਾਂ ਦੇ ਉੱਪਰ ਆ ਜਾਊਗਾ ਜੇ। ਤੇ ਇਹਦੀ ਜਿਹੜੀ ਬੈਕ ਸਾਈਡ ਆ, ਉਹ ਵੀ ਸਾਰੀ ਜਿਹੜੀ ਜੇ ਇਦਾਂ ਹੀ ਬਣੀ ਆਊਗੀ ਜੇ। ਆਹ ਵੇਖੋ, ਸਾਰੀ ਇਹਦੀ ਆ ਰਹੀ ਇਹਦੀ ਬੈਕ ਸਾਈਡ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸੂਟ ਸਿਰਫ ਤੇ ਸਿਰਫ 1250 ਰੁਪਈਆਂ ਦਾ, ਉਹ ਵੀ ਅੱਜ ਤੁਹਾਨੂੰ ਸੇਲ ਦੇ ਵਿੱਚ, ਆਫਰ ਦੇ ਵਿੱਚ, ਕਿਉਂਕਿ ਇਹ ਸੂਟ ਆਪਾਂ ਐਤਵਾਰ ਨੂੰ ਸੇਲ 'ਚ ਪਾਏ ਸੀ ਤੇ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕੀਤੀ ਸੀ ਇਹਨਾਂ ਦੀ, ਤੇ ਕਲਰ ਆਪਸ਼ਨਾਂ ਤੁਸੀਂ ਪੁੱਛੀਆਂ ਸੀ ਜਿਹੜੀਆਂ ਆਪਣੇ ਕੋਲ ਆ ਗਈਆਂ ਜੇ। ਤੇ ਦੁਪੱਟੇ ਵੀ ਸੇਮ ਇਦਾਂ ਹੀ ਆਉਣਗੇ ਜੇ, ਸਾਰੇ ਪੈਚ ਲੱਗੇ ਆਉਣਗੇ, ਨਾਲ ਉੱਪਰ ਪੇਂਟ ਦਾ ਵਰਕ ਆਊਗਾ ਜੇ, ਪਲੱਸ ਆਰੀ ਵਰਕ, ਗੋਟਾ ਪੱਟੀ ਵਰਕ ਮਿਲ ਜੂਗਾ, ਪਲੱਸ ਲੈਸ ਲੱਗੀ ਆਊਗੀ ਚਾਰ ਚੁਫੇਰੇ ਇਹਨਾਂ ਦੇ। ਤੇ ਇਹ ਹੈਗੇ ਜੇ ਮਸਲੀਨ ਕਾਟਨ ਦੇ ਦੁਪੱਟੇ ਇਹਨਾਂ ਦੇ ਨਾਲ। ਰੇਟ ਹੈਗਾ ਜੇ 1250 ਰੁਪਈਏ। ਤੇ ਇਹ ਹੈਗਾ ਜੇ ਜਾਮ ਕਾਟਨ ਦੇ ਉੱਪਰ ਸੂਟ। ਆ ਲਓ ਜੀ, ਇਹਦੇ ਵਿੱਚ ਆ ਗਈ ਜੇ ਵਾਈਨ ਸ਼ੇਡ। ਇਹ ਵੀ ਕਰ ਲਓ ਚੈੱਕ। ਕਲਰ ਅੱਜ ਸਾਰੇ ਬਹੁਤ ਟੌਪ ਦੇ ਜੇ ਤੇ ਬਹੁਤ ਹੀ ਪਿਆਰੇ ਕਲਰ ਜੇ। ਇਹ ਸੇਮ ਉਹੀ ਸੇਮ ਉਦਾਂ ਹੀ ਵਰਕ ਆਊਗਾ ਜੇ, ਸਾਰਾ ਕੁਝ ਸੇਮ ਉਦਾਂ ਹੀ ਬਣਿਆ ਆਊਗਾ ਸੂਟ। ਤੇ ਨਾਲ ਇਹਦੇ ਘੇਰੇ ਦੇ ਉੱਪਰ ਵੀ ਸੇਮ ਆ ਜਾਊਗਾ ਜੇ ਡਿਜ਼ਾਈਨ। ਡਿਜ਼ਾਈਨ ਸਾਰਾ ਸੇਮ ਆਊਗਾ ਜੇ, ਕਲਰ ਜਿਹੜੇ ਨੇ ਉਹ ਚੇਂਜ ਹੁੰਦੇ ਜਾਣਗੇ ਇਹਨਾਂ ਦੇ ਵਿੱਚ। ਤੇ ਦੁਪੱਟੇ ਜਿਹੜੇ ਜੇ, ਦੁਪੱਟੇ ਤਾਂ ਬਹੁਤ ਟੌਪ ਦੇ ਤੇ ਹੈਵੀ ਬਣੇ ਆ ਦੁਪੱਟੇ। ਇੰਨੇ ਸੋਹਣੇ ਦੁਪੱਟੇ ਆ ਕਿ ਇਹ ਤੁਸੀਂ ਕੱਲਾ ਦੁਪੱਟਾ ਵੀ ਪਲੇਨ ਸੂਟ ਦੇ ਨਾਲ ਕਿਤੇ ਵੀ ਲੈ ਸਕਦੇ ਜੇ, ਜਿੰਨਾ ਹੈਵੀ ਦੁਪੱਟਾ ਆ। ਤੇ ਇਹਨਾਂ ਦਾ ਰੇਟ ਜਿਹੜਾ ਜੇ ਉਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਸੇਲ ਦੇ ਵਿੱਚ 1250 ਰੁਪਈਆਂ ਦਾ ਸਿਰਫ। ਕਲਰ ਹੈਗਾ ਜੇ ਵਾਈਨ। ਆ ਬੈਕ ਸਾਈਡ ਵੀ ਸੇਮ ਇਦਾਂ ਬਣੀ ਜੇ ਇਹਨਾਂ ਦੀ।
ਲਓ ਜੀ, ਅੱਗੇ ਆ ਗਿਆ ਜੇ ਮੂੰਗੀਆ ਸ਼ੇਡ। ਇਹ ਵੀ ਬਹੁਤ ਸੋਹਣਾ ਕਲਰ ਜੇ। ਕਲਰ ਅੱਜ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਆਪਾਂ ਚਾਰ ਪੰਜ ਕਲਰ ਆਪਸ਼ਨਾਂ ਤੁਹਾਨੂੰ ਦੇ ਦੇਣੀਆਂ ਇਹ ਜੇ। ਸੋ ਉਹ ਕਲਰ ਜਿਹੜੇ ਉਹ ਆ ਗਏ, ਆਪਸ਼ਨਾਂ ਤੁਹਾਨੂੰ ਆ ਦੇ ਦਿੱਤੀਆਂ ਆਪਾਂ। ਸੇਮ ਚੈੱਕ ਕਰ ਲਓ, ਪੇਂਟ ਪੈਚ ਸਾਰਾ ਕੁਝ ਐ ਘੈਂਟ ਬਣਿਆ ਜਿਹਦੇ ਵਿੱਚ। ਆ ਲਓ ਜੀ, ਆ ਆ ਗਿਆ ਜਿਹਦੇ ਵਿੱਚ ਗੋਟਾ ਪੱਟੀ ਦਾ ਵਰਕ। ਦੁਪੱਟਾ ਹੈਗਾ ਜੇ ਮਸਲੀਨ ਦਾ, 2.5 ਮੀਟਰ ਪਲੱਸ ਦੀ ਕੱਟ ਜੇ ਦੁਪੱਟੇ ਦੀ। ਤੇ ਸ਼ਰਟ ਜਿਹੜੀ, ਸੂਟ ਜਿਹੜਾ ਜੇ ਉਹ ਪੂਰਾ 5 ਮੀਟਰ ਦਾ ਜੇ, ਜਾਮ ਕਾਟਨ ਦਾ ਫੈਬਰਿਕ ਜੇ ਇਹਦਾ। ਲਓ ਜੀ, ਅੱਗੇ ਆ ਗਈ ਜੇ ਮਹਿਰੂਨ ਸ਼ੇਡ। ਇਹ ਵੀ ਬਹੁਤ ਪਿਆਰੀ ਸ਼ੇਡ ਜੇ ਤੇ ਬਹੁਤ ਪਿਆਰਾ ਕਲਰ ਜੇ। ਇਹ ਸਾਰੇ ਉਹੀ ਸੂਟ ਨੇ ਜਿਹੜੇ ਤੁਸੀਂ ਐਤਵਾਰ ਸੇਲ ਦੇ ਵਿੱਚ ਵੇਖੇ ਸੀ, ਬਲੈਕ ਕਲਰ ਦੇ ਸੂਟ, ਤੇ ਉਹਦੇ ਵਿੱਚ ਕਲਰ ਆਪਸ਼ਨਾਂ ਜਿਹੜੇ ਜਿਹੜੇ ਕਸਟਮਰ ਨੇ ਪੁੱਛੀਆਂ ਸੀ, ਉਹਨਾਂ ਵਾਸਤੇ ਆ ਗਈਆਂ ਜੇ। ਤੁਸੀਂ ਆਪਣਾ ਜਿਹੜਾ ਆ ਆਰਡਰ ਜਿਹੜਾ ਬੁੱਕ ਕਰ ਸਕਦੇ ਜੇ, ਕਲਰ ਸਿਲੈਕਟ ਕਰ ਸਕਦੇ ਜੇ ਕੋਈ ਵੀ। ਤੇ ਆਹ ਆ ਗਿਆ ਜੇ ਇਹਦੇ ਵਿੱਚ ਵਾਈਟ ਸ਼ੇਡ, ਕਰੀਮ ਜਿਹੀ ਸ਼ੇਡ ਆ, ਬਹੁਤ ਪਿਆਰੀ ਜਿਹੀ। ਤੇ ਇਹ ਵੀ ਕਸਟਮਰ ਬਹੁਤ ਜ਼ਿਆਦਾ ਡਿਮਾਂਡ ਕਰਦੇ ਸੀਗੇ ਇਹਨਾਂ ਦੀ ਵੀ। ਤੇ ਸੋ ਇਹ ਆ ਗਏ ਜੇ ਦੁਬਾਰੇ ਆਪਣੇ ਕੋਲ, ਸੇਲ ਦੇ ਵਿੱਚ ਹੀ ਆ ਗਏ ਜੇ। ਆਪਾਂ ਇਹਦਾ ਕੋਈ ਮਾਰਕੀਟ ਪ੍ਰਾਈਸ ਨਹੀਂ ਦਿੱਤਾ ਤੁਹਾਨੂੰ, ਸਿਰਫ ਆਫਰ ਤੇ ਸੇਲ ਜਿਹੜੀ ਆ ਉਹ ਤੁਹਾਨੂੰ ਆਪਾਂ ਦੇਣ ਡਏ ਆ। ਇਹ ਤੁਸੀਂ ਪੈਚ ਵਰਕ ਦੁਪੱਟਿਆਂ ਤੇ ਵੀ ਇਹਨਾਂ ਦੇ ਵੇਖ ਸਕਦੇ ਜੇ। ਲਓ ਜੀ, ਇਹ ਆ ਗਿਆ ਜੇ ਆਪਣੇ ਕੋਲ ਲਾਸਟ ਸੂਟ, ਐਂਡ ਸੂਟ ਤੇ ਐਂਡਲੈਸ ਸੂਟ। ਇਹ ਉਹੀ ਬਲੈਕ ਸੂਟ ਦੇ ਨਾਲ ਦੇ ਸੇਮ ਸੂਟ ਜੇ ਜਿਹੜੇ ਤੁਸੀਂ ਪਹਿਲਾਂ ਬੁੱਕ ਕੀਤੇ ਸੇਲ ਦੇ ਵਿੱਚ। ਉਹ ਸਿਰਫ ਆਪਣੇ ਕੋਲ ਦੋ ਸੂਟ ਆਏ ਸੀਗੇ, ਹੁਣ ਆਪਣੇ ਕੋਲ ਕੁਆਂਟੀਟੀ ਵੀ ਆ ਗਈ ਆ ਤੇ ਕਲਰ ਵੀ ਆ ਗਏ, ਜਿੰਨੇ ਮਰਜ਼ੀ ਕਲਰ ਲੈ ਲਓ। ਤੇ ਇਹਦੇ ਨਾਲ ਸੇਮ ਬਲੈਕ ਕਲਰ ਦਾ ਆ ਜਾਊਗਾ ਜੇ ਦੁਪੱਟਾ ਮਸਲੀਨ ਕਾਟਨ ਦਾ, ਤੇ ਸੇਮ ਦੁਪੱਟੇ ਦੇ ਉੱਤੇ ਉਹੀ ਪੈਚ ਵਰਕ, ਐਮਬ੍ਰੋਇਡਰੀ, ਪੇਂਟ। ਤੇ ਇੱਧਰ ਸਾਰੇ ਤੁਸੀਂ ਸੂਟ ਦੇ ਵਿੱਚ ਵੇਖ ਸਕਦੇ ਜੇ, ਇਹ ਸਾਰੇ ਤੁਸੀਂ ਵੇਖ ਸਕਦੇ ਜੇ, ਇਹਦੇ ਉੱਪਰ ਵਰਕ ਜਿਹੜਾ ਜੇ ਗੋਟਾ ਪੱਟੀ ਦਾ ਤੇ ਪਲੱਸ ਬਲੌਕ ਤੇ ਨਾਲ ਆ ਜਾਊਗਾ ਜੇ ਵੈਲਵਟ ਦਾ ਪੈਚ ਵਰਕ ਇਹਦੇ ਵਿੱਚ। ਇਹ ਘੈਂਟ ਜਿਹੇ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ 1200 ਤੇ 50 ਰੁਪਈਆਂ ਦੇ ਵਿੱਚ। ਇੰਨੀ ਇੰਨੀ ਜਿਹੜੀ ਆ ਉਹ ਤਾਂ ਇਹ ਕੀ ਇਹਨਾਂ ਦੇ ਲੇਬਰ ਹੀ ਲੱਗ ਜਾਂਦੀ ਇਹਦੇ ਉੱਤੇ ਸੂਟ ਨੂੰ ਰੈਡੀ ਕਰਾਉਣ ਤੇ, ਜਿੰਨੇ 'ਚ ਆਪਾਂ ਤੁਹਾਨੂੰ 5 ਮੀਟਰ ਕੱਪੜਾ ਪਲੱਸ ਆਰੀ ਵਰਕ ਪਲੱਸ ਵੈਲਵਟ ਦਾ ਉੱਪਰ ਇਹਦੇ ਜਿਹੜਾ ਲੱਗਾ ਜੇ ਪੈਚ, ਮਤਲਬ ਇੰਨਾ ਜ਼ਿਆਦਾ ਸੋਹਣਾ ਸੂਟ ਬਣਾ ਕੇ ਦੇਣ ਡਏ ਆਪਾਂ ਤੁਹਾਨੂੰ ਸਿਰਫ 1200 ਤੇ 50 ਰੁਪਈਆਂ ਦਾ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਘਰ ਬਹਿ ਕੇ ਆਰਡਰ ਕਰ ਸਕਦੇ ਜੇ, ਸਿੰਗਲ ਸੂਟ ਵੀ ਤੁਸੀਂ ਬਾਏ ਕਰ ਸਕਦੇ ਜੇ। ਤੇ ਹੋਰ ਨਵੇਂ ਸੂਟ ਤੇ ਨਵੀਂ ਕਲੈਕਸ਼ਨ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਫਿਰ ਮਿਲਦੇ ਹਾਂ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।